ਦੋਸਤੋ, ਕੀ ਕੋਈ ਨੰਬਰ ਇੱਦਾਂ ਦਾ ਹੋ ਸਕਦਾ ਜਿਹਨੂੰ ਦੇਖਣ ਜਾਂ ਸੁਣਨ ਤੋਂ ਬਾਅਦ ਹੀ ਬੰਦੇ ਦੇ ਮਨ ਦੇ ਵਿੱਚ ਡਰ, ਘਬਰਾਹਟ, ਬੇਚੈਨੀ, ਇੱਥੋਂ ਤੱਕ ਕਿ ਪੈਨਿਕ ਅਟੈਕ ਤੱਕ ਆ ਜਾਵੇ? ਐਸੀ ਕਿਹੜੀ ਬਿਮਾਰੀ ਆ ਜਿਹਦੇ ਵਿੱਚ ਬੰਦਾ ਅੰਕਾਂ ਤੋਂ ਹੀ ਡਰਨਾ ਸ਼ੁਰੂ ਕਰ ਦਿੰਦਾ? ਕੀ ਹੈ ਇਹਦਾ ਸਾਰਾ ਪਿੱਛੇ ਦਾ ਮਨੋਵਿਗਿਆਨ? ਤੇ ਜੇ ਕਿਸੇ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਆ, ਕਿਵੇਂ ਉਹਨੂੰ ਮਨ ਚੋਂ ਕੱਢਿਆ ਜਾਵੇ? ਕਿਉਂ ਕੁਝ ਨੰਬਰ ਆਪਣੇ ਲਈ ਲੱਕੀ ਜਾਂ ਅਨਲੱਕੀ ਹੋਣੇ ਸ਼ੁਰੂ ਹੋ ਜਾਂਦੇ ਨੇ? ਤੁਸੀਂ ਕਿਹੜੇ ਨੰਬਰ ਨੂੰ ਆਪਣੇ ਲਈ ਲੱਕੀ, ਸ਼ੁਭ ਤੇ ਅਨਲੱਕੀ ਜਾਂ ਅਸ਼ੁਭ ਮੰਨਦੇ ਹੋ? ਮੈਨੂੰ ਕਮੈਂਟ ਕਰਕੇ ਉਹ ਵੀ ਦੱਸਿਓ ਤੇ ਉਹਦਾ ਕਾਰਨ ਦੱਸਿਓ ਵੀ ਕਿਉਂ ਉਹਨੂੰ ਮੰਨਦੇ ਹੋ ਤੇ ਕਿੱਥੋਂ ਇਹ ਤੁਹਾਡੇ ਲਈ ਲੱਕੀ ਜਾਂ ਅਨਲੱਕੀ ਬਣਨਾ ਸ਼ੁਰੂ ਹੋਇਆ। ਤਾਂ ਆਓ ਇਸ ਵੀਡੀਓ ਨੂੰ ਸ਼ੁਰੂ ਕਰੀਏ। ਦੋਸਤੋ, ਅੰਕਾਂ ਦਾ ਜਿਹੜਾ ਸੰਬੰਧ ਆ, ਮੈਥ ਦੇ ਜਿਹੜੇ ਅੱਖਰ ਨੇ, ਗਣਿਤ ਦੇ, ਬੰਦੇ ਦੇ ਬਚਪਨ ਤੋਂ ਹੀ ਜੁੜ ਜਾਂਦਾ ਉਹਦੇ ਨਾਲ। ਜਦੋਂ ਬੱਚਾ ਪੇਟ ਮਾਂ ਦੇ ਪੇਟ ਵਿੱਚ ਨੌਂ ਮਹੀਨੇ ਗਰਭ ਦੇ ਵਿੱਚ ਰਹਿੰਦਾ, ਤਾਂ ਨੌਂ ਦਾ ਜਿਹੜਾ ਅੰਕੜਾ ਉੱਥੋਂ ਹੀ ਬੰਦੇ ਜਿਹੜੇ ਬੱਚੇ ਦੇ ਮਾਇੰਡ ਦੇ ਨਾਲ ਜੁੜ ਜਾਂਦਾ, ਕਿਉਂਕਿ ਉਹਨੇ ਨੌਂ ਮਹੀਨੇ ਰਹਿਣਾ। ਇਸ ਤਰ੍ਹਾਂ ਹੀ ਫਿਰ ਜਦੋਂ ਬੱਚੇ ਦਾ ਜਨਮ ਹੁੰਦਾ, ਨੌਂ ਮਹੀਨੇ ਤਾਂ ਉਹ ਹੋ ਗਏ, ਕਿੰਨੀ ਦੇਰ ਬਾਅਦ ਹੁੰਦਾ, ਕਿਸ ਤਰੀਕ ਨੂੰ ਹੁੰਦਾ, ਉਹ ਵੀ ਕੋਈ ਦਿਨ ਹੁੰਦਾ, ਕਿਹੜੇ ਸਾਲ ਨੂੰ ਹੁੰਦਾ, ਉਹ ਵੀ ਕੋਈ ਅੰਕ ਹੁੰਦੇ ਨੇ, ਤੇ ਕਿੰਨੇ ਵਜੇ ਹੁੰਦਾ, ਜਿਹੜਾ ਟਾਈਮ ਆ, ਉਹ ਵੀ ਕੋਈ ਨਾ ਕੋਈ ਅੰਕ ਹੁੰਦਾ। ਤੇ ਇਸੇ ਤਰ੍ਹਾਂ ਹੀ ਫਿਰ ਜਦੋਂ ਪੜ੍ਹਨਾ ਸ਼ੁਰੂ ਕਰਦਾ, ਫਿਰ ਜਿਹੜੀਆਂ ਕਲਾਸਾਂ ਨੇ, ਪਹਿਲੀ, ਦੂਜੀ, ਤੀਜੀ, ਉਹ ਵੀ ਗਣਿਤ ਦੇ ਅੰਕੜੇ ਹੀ ਨੇ। ਫਿਰ ਜਦੋਂ ਬੱਚੇ ਦੀ ਇੰਟੈਲੀਜੈਂਸ ਮਾਪੀ ਜਾਂਦੀ ਆ, ਬੱਚਾ ਕਿਹੜੀ ਪੋਜੀਸ਼ਨ ਲੈ ਰਿਹਾ ਪੜ੍ਹਾਈ ਦੇ ਵਿੱਚ, ਫਸਟ ਆ ਰਿਹਾ, ਸੈਕਿੰਡ ਆ ਰਿਹਾ, ਥਰਡ ਆ ਰਿਹਾ, ਮਤਲਬ ਕਲਾਸ 'ਚ ਕਿਹੜੀ ਪੋਜੀਸ਼ਨ ਆ, ਉਹ ਵੀ ਗਣਿਤ ਦੇ ਅੰਕ ਹੀ ਨੇ। ਤੇ ਫਿਰ ਜਦੋਂ ਵੱਡਾ ਹੋ ਕੇ ਨੌਕਰੀ 'ਤੇ ਲੱਗਦਾ ਕੋਈ, ਮਤਲਬ ਜਾਂ ਬਿਜ਼ਨਸ 'ਚ ਪੈਂਦਾ, ਜਦੋਂ ਪੈਸੇ ਕਮਾਉਣ ਲੱਗਦਾ, ਕੋਈ ਉਹਨੂੰ ਸੈਲਰੀ ਮਿਲਦੀ ਆ, ਉਹ ਵੀ ਅੰਕੜੇ ਹੀ ਨੇ ਗਣਿਤ ਦੇ ਵੀ ਕਿੰਨੀ ਮਿਲ ਰਹੀ ਆ। ਤੇ ਜਦੋਂ ਅਖੀਰ ਦੇ ਵਿੱਚ ਬੰਦੇ ਦੀ ਮੌਤ ਹੁੰਦੀ ਆ, ਕਿਸ ਕਿੰਨਾ ਕਿੰਨੀ ਉਮਰ ਭੋਗ ਕੇ ਮਰਿਆ, ਮਤਲਬ ਕਿੰਨੇ ਸਾਲ ਉਹਦੀ ਉਮਰ ਸੀ, ਕਿਸ ਦਿਨ ਮਰਿਆ, ਕਿੰਨੇ ਵਜੇ ਮਰਿਆ, ਉਹ ਵੀ ਗਣਿਤ ਦੇ ਅੰਕੜੇ ਹੀ ਨੇ। ਮਤਲਬ ਕੋਈ ਨਾ ਕੋਈ ਗਣਿਤ ਦਾ ਅੰਕ ਹੀ ਹੁੰਦਾ। ਤੋਂ ਇਸ ਕਰਕੇ ਜਨਮ ਤੋਂ ਲੈ ਕੇ ਮੌਤ ਤੱਕ ਮਨੁੱਖ ਦਾ ਸੰਬੰਧ ਕਿਸੇ ਨਾ ਕਿਸੇ ਗਣਿਤ ਦੇ ਅੰਕੜੇ ਨਾਲ ਜੁੜਿਆ ਹੀ ਰਹਿੰਦਾ। ਪਰ ਕੀ ਕੋਈ ਇਸ ਤਰ੍ਹਾਂ ਦੀ ਬਿਮਾਰੀ ਹੋ ਸਕਦੀ ਹੈ ਕਿਸੇ ਨੂੰ ਕਿ ਉਹਨੂੰ ਗਣਿਤ ਦੇ ਅੰਕੜੇ ਹੀ ਡਰਾਉਣਾ ਸ਼ੁਰੂ ਕਰ ਦੇਣ? ਡਰਾਉਣਾ ਹੀ ਨਹੀਂ, ਬਲਕਿ ਕਿਸੇ ਖਾਸ ਅੰਕ ਤੋਂ ਜਦੋਂ ਵੀ ਕੋਈ ਬੰਦਾ ਉਸ ਨੂੰ ਦੇਖਦਾ ਜਾਂ ਸੁਣਦਾ, ਉਹਦੇ ਮਨ ਦੇ ਵਿੱਚ ਡਰ, ਘਬਰਾਹਟ, ਬੇਚੈਨੀ, ਇੱਥੋਂ ਤੱਕ ਕਿ ਮਤਲਬ ਪੈਨਿਕ ਅਟੈਕ ਤੱਕ ਆਉਣਾ ਸ਼ੁਰੂ ਹੋ ਜਾਵੇ।
ਸੋਚ ਕੇ ਦੇਖੋ ਉਸ ਬੰਦੇ ਦੀ ਜ਼ਿੰਦਗੀ ਮਤਲਬ ਕਿਸ ਤਰ੍ਹਾਂ ਦੀ ਹੋਊਗੀ ਜਿਹਨੂੰ ਇਹ ਪ੍ਰੋਬਲਮ ਹੋ ਗਈ ਕਿ ਉਹਨੂੰ ਕੋਈ ਗਣਿਤ ਦੇ ਅੰਕੜੇ ਹੀ ਡਰਾਉਣਾ ਸ਼ੁਰੂ ਕਰ ਦੇਣ। ਇਸ ਬਿਮਾਰੀ ਦਾ ਨਾਮ ਹੈ arithmophobia। ਮਤਲਬ ਇਹਦੇ ਵਿੱਚ ਕਿਸੇ ਖਾਸ ਅੰਕੜੇ ਤੋਂ, ਕੋਈ ਵੀ ਨੰਬਰ ਹੋ ਸਕਦਾ, ਬੰਦਾ ਡਰਨਾ ਸ਼ੁਰੂ ਕਰ ਦਿੰਦਾ। ਉਹ ਕੋਈ ਵੀ ਨੰਬਰ ਹੋ ਸਕਦਾ। ਕੁਛ ਕਲਚਰ ਦੇ ਵਿੱਚ ਜਾਂ ਕੁਛ ਧਰਮਾਂ ਦੇ ਵਿੱਚ ਕਿਸੇ ਨੰਬਰ ਨੂੰ ਲੈ ਕੇ ਲੱਕੀ ਜਾਂ ਅਨਲੱਕੀ ਜ਼ਰੂਰ, ਮਤਲਬ ਬਚਪਨ ਤੋਂ ਹੀ ਆਪਣੇ ਮਾਈਂਡ ਦੇ ਵਿੱਚ ਪੈਟਰਨ ਜਿਹੜੇ ਬਣਾ ਦਿੱਤੇ ਜਾਂਦੇ ਨੇ ਵੀ ਆਹ ਸ਼ੁਭ ਆ ਆਪਣੇ ਲਈ ਜਾਂ ਅਸ਼ੁਭ ਆ। ਜਿਵੇਂ ਤੇਰਾਂ ਨੰਬਰ ਨੂੰ ਕਈ ਬੁਰਾ ਮੰਨਦੇ ਨੇ ਬਹੁਤ, ਮਤਲਬ ਸ਼ੁਭ ਮੰਨਦੇ ਨੇ ਵੀ ਵਧੀਆ ਨਹੀਂ ਹੈ ਇਹ। ਤੇਰਾਂ ਜਿਹੜਾ ਸੈਕਟਰ ਆ ਉਹ ਵੀ ਨਹੀਂ ਬਣਾਇਆ ਜਿਹੜਾ ਆਰਕੀਟੈਕਟ ਸੀ ਚੰਡੀਗੜ੍ਹ ਦੇ ਵਿੱਚ ਉਹਨੇ। ਤੇਰਾਂ ਜਿਹੜਾ ਨੰਬਰ ਆ, ਕਦੇ ਵੀ ਤੁਸੀਂ ਦੇਖਿਆ ਵੱਡੇ ਵੱਡੇ ਹੋਟਲਾਂ 'ਚ ਤੇਰਾਂ ਨੰਬਰ ਰੂਮ ਦਾ ਉਹ ਕਮਰਾ ਅਲੋਟ ਨਹੀਂ ਕਰਦੇ ਨੰਬਰ ਉਹਨੂੰ। ਫਲੋਰ ਜਿਹੜਾ ਤੇਰਾਂ ਉਹ ਮਿਸ ਕਰ ਦਿੰਦੇ ਨੇ। ਮਤਲਬ ਉਹਨਾਂ ਦੇ ਮਾਈਂਡ ਸੈੱਟ ਪਹਿਲਾਂ ਹੀ ਬਚਪਨ ਤੋਂ ਇਸ ਤਰ੍ਹਾਂ ਦਾ ਹੋਇਆ ਹੁੰਦਾ ਵੀ ਇਹ ਸਹੀ ਨਹੀਂ ਹੈ, ਜੇ ਮਤਲਬ ਇਹ ਬਣਾ ਲਿਆ ਤਾਂ ਕੁਛ ਨਾ ਕੁਛ ਗਲਤ ਹੋਊਗਾ। ਤਾਂ ਇਹਦੇ arithmophobia ਜਿਹੜੀ ਬਿਮਾਰੀ ਆ, ਇਹਦੇ ਨਾਲ ਹੀ ਮਿਲਦਾ ਜੁਲਦਾ ਕੇਸ ਮੇਰੇ ਕੋਲ ਇੱਕ ਆਇਆ। ਪ੍ਰੋਬਲਮ ਤਾਂ ਉਹਨੂੰ ਸੀ ਸਿਰ ਦਰਦ ਦੀ। ਮਤਲਬ ਦੂਜੀ ਵਾਰੀ ਜਦੋਂ ਉਹ ਮੇਰੇ ਕੋਲ ਆਇਆ ਤਾਂ ਉਹਨੇ ਮੈਨੂੰ ਜੋ ਗੱਲ ਦੱਸੀ ਮੈਂ ਤੁਹਾਨੂੰ ਦੱਸਦਾ। ਮੈਂ ਉਹਨੂੰ ਮਤਲਬ ਪ੍ਰੋਬਲਮ ਜਿਹੜੀ ਹੈਡੇਕ ਦੀ ਸੀ ਉਹਨੂੰ, ਸਿਰ ਦਰਦ ਦੀ, ਉਹਨੂੰ ਮੈਂ ਚਾਰ ਗੋਲੀਆਂ ਲੈਣ ਨੂੰ ਕਿਹਾ ਸੀ। ਤਾਂ ਉਹ ਜਦੋਂ ਮੇਰੇ ਕੋਲ ਅਗਲੀ ਵਾਰ ਆਇਆ ਹਫ਼ਤਾ ਦਸ ਕੁ ਦਿਨ ਬਾਅਦ, ਹਫ਼ਤੇ ਜਿਹੜੀ ਮੈਡੀਸਨ ਖਾ ਕੇ, ਤਾਂ ਆ ਕੇ ਮੈਨੂੰ ਕਹਿੰਦਾ, ਡਾਕਟਰ ਸਾਹਿਬ ਤੁਸੀਂ ਮੈਨੂੰ ਚਾਰ ਚਾਰ ਗੋਲੀਆਂ ਲੈਣ ਲਈ ਕਿਹਾ ਸੀ ਮਤਲਬ ਦਿਨ 'ਚ ਤਿੰਨ ਵਾਰੀ ਨਾ, ਮੈਨੂੰ ਤਾਂ ਮਤਲਬ ਘਬਰਾਹਟ ਹੋ ਗਈ, ਬਹੁਤ ਜ਼ਿਆਦਾ ਡਰ ਲੱਗਣ ਲੱਗ ਗਿਆ, ਬੇਚੈਨੀ ਵੱਧ ਗਈ ਮੇਰੀ ਤਾਂ ਬਹੁਤ। ਮੈਂ ਕਿਹਾ ਉਹ ਕਿਉਂ? ਕਹਿੰਦਾ ਮੈਨੂੰ ਚਾਰ ਦੇ ਅੰਕੜੇ ਤੋਂ ਬਹੁਤ ਡਰ ਲੱਗਦਾ। ਕਹਿੰਦਾ ਮੈਂ ਜਾਂ ਤਾਂ ਪੰਜ ਮਤਲਬ ਗੋਲੀਆਂ ਖਾਂਦਾ ਸੀ ਜਾਂ ਤਿੰਨ ਖਾਂਦਾ ਸੀ, ਮਤਲਬ ਮੈਂ ਖਾ ਲਵਾਂ ਇਹ। ਤਾਂ ਮੈਂ ਅੱਗੇ ਫਿਰ ਉਹਨੂੰ ਮਤਲਬ ਜਾਣਨ ਦੀ ਕੋਸ਼ਿਸ਼ ਕੀਤੀ ਵੀ ਇਹਨੂੰ ਪ੍ਰੋਬਲਮ ਹੈ ਕੀ, ਬਣੀ ਕਿੱਥੋਂ ਇਹਦੀ ਪ੍ਰੋਬਲਮ, ਮਤਲਬ ਇਹਨੂੰ ਡਰ ਕਿਉਂ ਪੈਦਾ ਹੋਇਆ ਚਾਰ ਦਾ, ਕਿਉਂ ਇਹਨੇ ਇੰਨਾ ਮਤਲਬ ਇਹਦੇ ਮਨ 'ਚ ਬੇਚੈਨੀ ਹੁੰਦੀ ਹੈ ਚਾਰ ਦੇ ਅੰਕੜੇ ਤੋਂ। ਤਾਂ ਮੈਂ ਉਹਨੂੰ ਪੁੱਛਣਾ ਸ਼ੁਰੂ ਕੀਤਾ, ਹੋਰ ਤੈਨੂੰ ਚਾਰ ਤੋਂ ਮਤਲਬ ਅੰਕੜੇ ਤੋਂ ਕੀ ਕੀ ਹੁੰਦਾ? ਕਹਿੰਦਾ ਮੈਂ ਚਾਰ ਰੋਟੀਆਂ ਨਹੀਂ ਕਦੇ ਵੀ ਖਾਂਦਾ, ਚਾਰ ਜਾਂ ਜਦੋਂ ਜਾਂ ਤਿੰਨ ਖਾਊਂਗਾ ਜਾਂ ਪੰਜ ਖਾਊਂਗਾ। ਚਾਰ ਜੇ ਕੋਈ ਐਪਲ ਜਿਵੇਂ ਸੇਬ ਜਾਂ ਅੰਬ ਨੇ ਖਰੀਦਣੇ ਮਾਰਕੀਟ 'ਚੋਂ, ਜਦੋਂ ਕਿੱਲੋ ਦੇ ਵਿੱਚ ਕਈ ਵਾਰੀ ਚਾਰ ਚੜ੍ਹਦੇ ਨੇ, ਕਹਿੰਦਾ ਮੈਂ ਉਹ ਚਾਰ ਕਦੇ ਨਹੀਂ ਲੈਂਦਾ, ਜਾਂ ਜਾਂ ਤਾਂ ਡੇਢ ਕਿੱਲੋ ਲਊਂਗਾ ਜਾਂ ਦੋ ਕਿੱਲੋ, ਮਤਲਬ ਚਾਰ ਦਾ ਅੰਕੜਾ ਉਹਦੇ ਵਿੱਚ ਨਾ ਆਵੇ। ਇਸ ਤਰ੍ਹਾਂ ਹੀ ਬੈਂਕ 'ਚ ਜੇ ਮੰਨ ਲਓ ਕੈਸ਼ ਕਢਾਉਣਾ ਜਿੱਥੇ ਜਾਂ ਜਮ੍ਹਾਂ ਕਰਾਉਣਾ, ਜਿਵੇਂ ਚਾਲੀ ਹਜ਼ਾਰ ਚਾਰ ਦਾ ਅੰਕੜਾ ਆ ਗਿਆ, ਉਹ ਮੈਂ ਕਦੇ ਨਹੀਂ ਕਰਦਾ, ਮਤਲਬ ਜਾਂ ਪੰਜਾਹ 'ਤੇ ਲੈ ਕੇ ਜਾਊਂਗਾ ਉਹਨੂੰ ਜਾਂ ਤੀਹ 'ਤੇ, ਮਤਲਬ ਚਾਰ ਨੂੰ ਟਪਾਊਂਗਾ ਕਿਸੇ ਨਾ ਕਿਸੇ ਤਰ੍ਹਾਂ। ਇਸੇ ਤਰ੍ਹਾਂ ਹੀ ਜਦੋਂ ਮੈਂ ਫਰਸ਼ ਬਣਾਇਆ ਆਪਣੇ ਘਰ ਦਾ, ਟੁਕੜੀਆਂ ਜਿਹੜੀਆਂ ਲਵਾਉਣੀਆਂ ਸੀ, ਉਹ ਮਤਲਬ ਉਹਦੇ ਹਿਸਾਬ ਨਾਲ ਲਾਈਆਂ ਵੀ ਚਾਰ ਉਹਦੇ ਵਿੱਚ ਨਾ ਆਵੇ ਕਿਸੇ ਵੀ ਤਰ੍ਹਾਂ।
ਮਤਲਬ ਹਰ ਇੱਕ ਕੰਮ ਜਿੱਥੇ ਵੀ ਚਾਰ ਇਨਵੋਲਵ ਆ, ਕਹਿੰਦਾ ਜਦੋਂ ਮੈਨੂੰ ਕਲੌਕ 'ਤੇ ਜਦੋਂ ਸੂਈ ਚਾਰ ਵੱਜਦੇ ਨੇ, ਉਦੋਂ ਮਨ 'ਚ ਮਤਲਬ ਡਰ ਬਹੁਤ ਇੱਕਦਮ ਲੱਗਣਾ ਸ਼ੁਰੂ ਹੋ ਜਾਂਦਾ, ਘਬਰਾਹਟ ਹੋਣੀ ਸ਼ੁਰੂ ਹੋ ਜਾਂਦੀ ਹੈ, ਬੇਚੈਨੀ ਹੋਣੀ ਸ਼ੁਰੂ ਹੋ ਜਾਂਦੀ ਹੈ ਮੈਨੂੰ। ਜਾਂ ਜਦੋਂ ਜਿਸ ਦਿਨ ਚਾਰ ਤਰੀਕ ਹੁੰਦੀ ਹੈ ਮਹੀਨੇ ਦੀ, ਉੱਦਣ ਬਹੁਤ ਡਰ ਲੱਗਣਾ ਸ਼ੁਰੂ ਹੋ ਜਾਂਦਾ। ਤਾਂ ਮੈਂ ਉਹਨੂੰ ਪੁੱਛਣਾ ਸ਼ੁਰੂ ਕੀਤਾ ਵੀ ਮਤਲਬ ਕਾਰਨ ਕੀ ਆ। ਮੈਂ ਉਹਨੂੰ ਹਿਪਨੋਟਾਈਜ਼ ਕੀਤਾ ਪਹਿਲਾਂ ਤਾਂ। ਜਦੋਂ ਹਿਪਨੋਟਾਈਜ਼ ਹੋ ਗਿਆ, ਮੈਂ ਉਹਨੂੰ ਸੁਜੈਸ਼ਨ ਦਿੱਤੇ ਵੀ ਪਿੱਛੇ ਚੱਲ ਆਪਣੀ ਲਾਈਫ ਦੇ ਵਿੱਚ, ਮਤਲਬ ਸੋਚ, ਮਤਲਬ ਤੈਨੂੰ ਸਭ ਤੋਂ ਪਹਿਲੀ ਵਾਰੀ ਤੈਨੂੰ ਚਾਰ ਤੋਂ ਕਿੱਥੋਂ ਡਰ ਲੱਗਿਆ, ਤੇਰੇ ਮਨ ਦੇ ਵਿੱਚ ਕਿੱਥੋਂ ਪੈਦਾ ਹੋਇਆ ਇਹ ਡਰ? ਤਾਂ ਉਹ ਸੋਚਦਾ ਗਿਆ, ਕਹਿੰਦਾ ਮੈਂ ਜਦੋਂ, ਫਿਰ ਉਹਨੇ ਮੈਨੂੰ ਜਵਾਬ ਦਿੱਤਾ, ਜਦੋਂ ਮੈਂ ਯਾਦ ਮਤਲਬ ਕਰ ਰਿਹਾ, ਮੈਂ ਛੋਟਾ ਜਿਹਾ ਸੀ, ਪੰਜ ਕੁ ਸਾਲ ਦਾ ਮੇਰੀ ਉਮਰ ਸੀ, ਮੈਂ ਦੇਖ ਰਿਹਾ ਮੈਂ ਇੱਕ ਦਰਵਾਜ਼ੇ ਕੋਲ ਖੜ੍ਹਾ, ਕਾਫੀ ਵੱਡਾ ਸਾਰਾ ਦਰਵਾਜ਼ਾ, ਅਤੇ ਘਰ ਦੇ ਵਿੱਚ ਕੋਈ ਮੌਤ ਹੋਈ ਹੋਈ ਆ। ਅਤੇ ਇੱਕ ਉਹਨੇ ਮੈਨੂੰ ਆਹ ਹੋਰ ਗੱਲ ਦੱਸੀ ਸੀ, ਮੇਰੇ ਰੂਮ ਦੇ ਵਿੱਚ ਫਾਦਰ ਦੀ ਫੋਟੋ ਲੱਗੀ ਹੋਈ ਆ, ਉਹਦੀ ਮਤਲਬ ਫਾਦਰ ਦੀ ਡੈਥ ਹੋਈ ਹੋਈ ਸੀ, ਮੈਂ ਉਹਦੇ ਵੱਲ ਕਦੇ ਵੀ ਮੂੰਹ ਕਰਕੇ ਨਹੀਂ ਬੈਠਦਾ। ਤਾਂ ਮੈਂ ਉਹਨੂੰ ਹੋਰ ਪੁੱਛਣਾ ਸ਼ੁਰੂ ਕੀਤਾ ਵੀ ਹਾਂ ਚਲੋ ਅੱਗੇ ਦਾ ਸੋਚ ਵੀ ਕੀ ਹੋ ਰਿਹਾ, ਮਤਲਬ ਕੀ ਤੇਰੇ ਦਿਮਾਗ ਦੇ ਵਿੱਚ ਆ ਰਿਹਾ ਹੁਣ। ਤਾਂ ਕਹਿੰਦਾ ਮੈਂ ਇੱਕ ਦਰਵਾਜ਼ੇ ਦੇ ਕੋਲ ਖੜ੍ਹਾ ਅਤੇ ਘਰ 'ਚ ਕੋਈ ਡੈਥ ਹੋ ਗਈ। ਮੈਂ ਕਿਹਾ ਦਿਮਾਗ 'ਤੇ ਜ਼ੋਰ ਪਾ ਵੀ ਕਿਹਦੀ ਡੈਥ ਹੋ ਗਈ। ਫਿਰ ਉਹਨੇ ਸੋਚਣਾ ਸ਼ੁਰੂ ਕੀਤਾ, ਮਤਲਬ ਆਪਣੇ ਪੰਜ ਸਾਲ ਦੀ ਏਜ ਦੇ ਵਿੱਚ ਚਲਾ ਗਿਆ ਹੁਣ ਉਹ ਇਸ ਟਾਈਮ। ਤਾਂ ਕਹਿੰਦਾ ਮੇਰੇ ਦਾਦਾ ਜੀ ਦੀ ਡੈਥ ਹੋਈ ਸੀਗੀ ਅਤੇ ਮੈਨੂੰ ਮੇਰੇ ਮਨ ਦੇ ਵਿੱਚ ਇਹ ਸੀ ਵੀ ਬੰਦਾ ਮਰਦਾ ਨਹੀਂ ਕਦੇ ਵੀ। ਮਤਲਬ ਉਹਦੇ ਮਨ ਜਦੋਂ ਡੈਥ ਹੋਈ ਬੜਾ ਹੀ ਹੈਰਾਨ ਹੋਇਆ ਵੀ ਆਪਾਂ ਮਰਨਾ ਵੀ ਹੈ। ਉਹਨੂੰ ਇਹ ਸੀ ਵੀ ਬੰਦੇ ਮਰਦੇ ਨਹੀਂ, ਉਹਦੇ ਮਾਇੰਡ ਨੂੰ ਜਿਹੜੇ ਸਿਗਨਲ ਉਹਨੇ ਇਹ ਦਿੱਤੇ ਹੋਏ ਸੀਗੇ ਵੀ ਆਪਾਂ ਮਰਨਾ ਨਹੀਂ ਹੈ। ਉਹਨੇ ਜਦੋਂ ਪਹਿਲੀ ਵਾਰੀ ਦੇਖਿਆ, ਉਹ ਬੜਾ ਮਤਲਬ ਉਹਦੇ ਮਨ ਨੂੰ ਧੱਕਾ ਲੱਗਿਆ ਵੀ ਹਾਂ ਮਰਨਾ ਵੀ ਹੈ ਆਪਾਂ, ਜਿਹੜਾ ਮਤਲਬ ਜੰਮੇ ਆਪਾਂ ਮਰਨਾ ਵੀ ਹੈ। ਅਤੇ ਚਾਰ ਬੰਦੇ ਜਦੋਂ ਲੈ ਕੇ ਜਾਂਦੇ ਨੇ ਡੈੱਡ ਬੋਡੀ ਨੂੰ, ਮਤਲਬ ਉਹ ਉਹਨੇ ਦੇਖਿਆ, ਤਾਂ ਉੱਥੋਂ ਉਹਦਾ ਜਿਹੜਾ ਚਾਰ ਦੇ ਅੰਕੜੇ ਦਾ ਡਰ ਅਤੇ ਮੌਤ ਦਾ ਮਨ ਦੇ ਵਿੱਚ ਫਿਕਸ ਹੋ ਗਿਆ। ਤਾਂ ਮੈਂ ਫਿਰ ਉਹਨੂੰ ਸੁਜੈਸ਼ਨ ਦਿੱਤਾ ਵੀ ਤੂੰ ਹੁਣ ਜਦੋਂ ਵੀ ਘਰੇ ਆਪਣੇ ਰੂਮ ਦੇ ਵਿੱਚ ਬੈਠਣਾ, ਇੱਕ ਤਾਂ ਆਪਣੇ ਫਾਦਰ ਦੀ ਜਿਹੜੀ ਫੋਟੋ ਆ ਉਹਦੇ ਸਾਹਮਣੇ ਮੂੰਹ ਕਰਕੇ ਬੈਠਣਾ ਅੱਜ ਤੋਂ ਬਾਅਦ, ਮਤਲਬ ਪਿੱਠ ਕਰਕੇ ਨਹੀਂ ਬੈਠਣਾ ਕਦੇ ਵੀ। ਅਤੇ ਹਰ ਰੋਜ਼ ਇਹ ਅੰਕ ਮਤਲਬ ਲਿਖਣਾ, ਮਰਨਾ ਸਭ ਨੇ ਹੈ, ਮੈਂ ਵੀ ਇੱਕ ਦਿਨ ਮਰਨਾ, ਮੌਤ ਜ਼ਿੰਦਗੀ ਦੀ ਸੱਚਾਈ ਹੈ। ਮਤਲਬ ਆਪਣੇ ਮਾਇੰਡ ਨੂੰ ਇਹ ਤੂੰ ਸਿਗਨਲ ਹਰ ਰੋਜ਼ ਦੇਣੇ ਨੇ ਲਿਖ ਕੇ, ਜਦੋਂ ਮੈਡੀਟੇਸ਼ਨ ਕਰਕੇ। ਤਾਂ ਉਹਨੇ ਇਹਨੂੰ ਫੋਲੋ ਕਰਨਾ ਸ਼ੁਰੂ ਕੀਤਾ ਸਾਰਾ ਜੋ ਮੈਂ ਉਹਨੂੰ ਸੁਜੈਸ਼ਨ ਦਿੱਤੇ।
ਤਾਂ ਦਸ ਦਿਨ ਬਾਅਦ ਉਹ ਆਇਆ, ਕਹਿੰਦਾ ਡਾਕਟਰ ਸਾਹਿਬ, ਮੇਰੇ ਤਾਂ ਮਤਲਬ ਜਦੋਂ ਮੈਂ ਸੁਜੈਸ਼ਨ ਦੇਣੇ ਸ਼ੁਰੂ ਕੀਤੇ, ਅਗਲੇ ਦਿਨ ਜਾਦੂ ਦੀ ਤਰ੍ਹਾਂ ਅਸਰ ਹੋ ਗਿਆ। ਕਹਿੰਦਾ ਮੇਰੇ ਤੇ ਤਾਂ, ਕਹਿੰਦਾ ਮੈਨੂੰ ਜਿਹੜਾ ਵੀ ਮਤਲਬ ਡਰ ਲੱਗਦਾ ਸੀ, ਕੋਈ ਘਬਰਾਹਟ ਜਿਹੜੀ ਹੁੰਦੀ ਸੀ, ਜਿਵੇਂ ਫਾਦਰ ਦੇ ਵੱਲ ਬੈਠ ਨਹੀਂ ਸੀ ਸਕਦਾ ਸਾਹਮਣੇ ਮੂੰਹ ਕਰਕੇ, ਕਹਿੰਦਾ ਸਾਰੀ ਹਟ ਗਈ। ਕਹਿੰਦਾ ਮੈਨੂੰ ਨੀਂਦ ਬਹੁਤ ਵਧੀਆ ਆਉਣ ਲੱਗ ਗਈ ਉਸ ਦਿਨ ਦੀ, ਨੀਂਦ ਦੀ ਪ੍ਰੋਬਲਮ ਸੀ ਨਹੀਂ ਉਹਨੂੰ, ਡਰ, ਬੇਚੈਨੀ, ਮਤਲਬ ਚਿੰਤਾ ਉਹਦੇ ਵਿੱਚ ਹੀ ਰਹਿੰਦਾ ਸੀ, ਹਰ ਟਾਈਮ ਖਿਆਲ ਆਈ ਜਾਂਦੇ ਸੀ। ਤੇ ਮੈਂ ਕਹਿੰਦਾ ਮੈਂ ਅੱਸੀ ਪਰਸੈਂਟ ਠੀਕ ਹਾਂ। ਮੈਨੂੰ ਬੜੀ ਖੁਸ਼ੀ ਹੋਈ। ਮੈਂ ਉਹਨੂੰ ਫਿਰ ਮਤਲਬ ਪੁੱਛਿਆ ਵੀ ਤੈਨੂੰ ਚਾਰ ਤੋਂ ਮਤਲਬ ਹੁੰਦਾ ਕੀ ਸੀ ਐਕਚੁਅਲੀ, ਮਤਲਬ ਜਦੋਂ ਚਾਰ ਦਾ ਜਿਹੜਾ ਅੰਕੜੇ ਆਉਂਦਾ ਸੀ, ਉਹ ਜਿਹੜਾ ਡਰ, ਐਕਚੁਅਲ ਡਰ ਕੀ ਸੀ ਉਹ ਤੇਰੇ ਮਨ ਦੇ ਵਿੱਚ? ਕਹਿੰਦਾ ਜਦੋਂ ਵੀ ਮਤਲਬ ਇਸ ਤਰ੍ਹਾਂ ਦਾ ਚਾਰ ਮੈਨੂੰ ਅੰਕੜਾ ਦਿਸਦਾ ਸੀ ਜਾਂ ਕਿਸੇ ਵੀ ਕੋਈ ਸਥਿਤੀ ਦੇ ਵਿੱਚ ਪੈਦਾ ਹੁੰਦਾ ਸੀ ਚਾਰ ਜਿਹੜਾ ਨਾ, ਮੈਨੂੰ ਮਨ ਦੇ ਵਿੱਚ ਇਹ ਆਉਂਦਾ ਸੀ ਵੀ ਤੇਰੇ ਕਿਸੇ ਖਾਸ ਕਰੀਬੀ ਜਾਂ ਤੇਰੇ ਮੁੰਡੇ ਦਾ ਨੁਕਸਾਨ ਹੋ ਜਾਣਾ, ਮਤਲਬ ਉਹਦੀ ਮੌਤ ਹੋ ਜਾਣੀ ਹੈ। ਮਤਲਬ ਕਿੱਥੋਂ ਉਹਦਾ ਡਰ ਸਾਰਾ ਮੌਤ ਦਾ ਤੇ ਚਾਰ ਦੇ ਅੰਕੜੇ ਦਾ ਸ਼ੁਰੂ ਹੋਇਆ ਜਦੋਂ ਉਹਦੀ ਉਮਰ ਪੰਜ ਸਾਲ ਸੀ। ਵੀ ਇੱਕ ਤਾਂ ਉਹਨੇ ਮਾਈਂਡ ਨੂੰ ਜਿਹੜਾ ਸੁਜੈਸ਼ਨ, ਮਤਲਬ ਉਹਨੇ ਸੀ ਬੱਚਾ ਸੀ, ਨਹੀਂ ਪਤਾ ਵੀ ਮਰਨਾ ਵੀ ਹੈ, ਇਹ ਉਹਨੂੰ ਪਤਾ ਹੀ ਨਹੀਂ ਸੀ। ਮਤਲਬ ਜਦੋਂ ਉਹਨੇ ਡੈਥ ਦੇਖੀ, ਉਹਦਾ ਮਨ ਡਰ ਗਿਆ ਬਹੁਤ ਉਸ ਤੋਂ। ਤੇ ਚਾਰ ਬੰਦੇ ਜਿਹੜੇ ਲੈ ਕੇ ਜਾ ਲੈ ਜਾਂਦੇ ਨੇ ਜਿਹੜੇ ਡੈੱਡ ਬੋਡੀ ਨੂੰ, ਮਰੇ ਹੋਏ ਨੂੰ, ਇੱਕ ਉਹਨੇ ਉਹ ਦੇਖ ਲਿਆ, ਉੱਥੋਂ ਉਹਨੇ ਮਤਲਬ ਮਨ ਦੇ ਵਿੱਚ ਫਿਕਸ ਕਰ ਲਿਆ ਵੀ ਚਾਰ ਦਾ ਅੰਕੜਾ ਮਾੜਾ ਹੁੰਦਾ ਤੇ ਇਹਦਾ ਸੰਬੰਧ ਮੌਤ ਨਾਲ ਚਾਰ ਦੇ ਜਿਹੜੇ ਅੰਕੜੇ ਦਾ। ਤਾਂ ਮੈਂ ਇਸ ਤਰ੍ਹਾਂ ਉਹਨੂੰ ਹਿਪਨੋਥੈਰੇਪੀ ਕਰਕੇ ਸਾਰਾ ਸੁਜੈਸ਼ਨ ਦੇ ਕੇ ਉਹਦਾ ਜਿਹੜਾ ਡਰ ਸੀ ਇੱਕ ਹਫ਼ਤੇ ਦੇ ਵਿੱਚ ਅੱਸੀ ਪਰਸੈਂਟ ਤੱਕ ਰਿਮੂਵ ਕਰਤਾ। ਤਾਂ ਹੁਣ ਉਹ ਜਦੋਂ ਮੈਨੂੰ ਉਹਨੇ ਦੱਸਿਆ, ਕਹਿੰਦਾ ਮਤਲਬ ਮੇਰੇ ਤਾਂ ਤਾਂ ਇੱਕ ਤਰ੍ਹਾਂ ਨਾਲ ਜਾਦੂ ਦੀ ਤਰ੍ਹਾਂ ਅਸਰ ਹੋਇਆ। ਤਾਂ ਹੁਣ ਇੱਕ ਵਾਰੀ ਉਹਨੂੰ ਮੈਂ ਹੋਰ ਮਤਲਬ ਮੈਡੀਸਨ ਦਿੱਤੀ, ਹੁਣ ਨੈਕਸਟ ਟਾਈਮ ਆਉਣ ਨੂੰ ਕਿਹਾ, ਤਾਂ ਨੈਕਸਟ ਫੀਡਬੈਕ ਹਲੇ ਜਿਹੜੇ ਜਦੋਂ ਆਊ ਵਿਜ਼ਿਟ ਦੇ ਵਿੱਚ ਆਊਗਾ ਉਦੋਂ ਮਿਲੂਗਾ। ਤਾਂ ਇਸ ਤਰ੍ਹਾਂ ਤੁਸੀਂ ਵੀ ਕੋਈ ਵੀ ਜੇ ਤੁਹਾਨੂੰ ਡਰ ਲੱਗਦਾ ਕਿਸੇ ਵੀ ਅੰਕੜੇ ਤੋਂ, ਜਾਂ ਤੁਹਾਨੂੰ ਮਤਲਬ ਯਾਦ ਕਰਨਾ ਪੈਣਾ ਉਹ ਤੁਹਾਨੂੰ ਕੀ ਘਟਨਾ ਤੁਹਾਡੇ ਨਾਲ ਹੋਈ ਆ ਉਹਦੇ ਨਾਲ ਸੰਬੰਧਿਤ। ਕਿਉਂ ਜੇ ਤਾਂ ਤੁਸੀਂ ਕੋਈ ਅੰਕ ਨੂੰ ਇਕੱਲਾ ਲੱਕੀ ਜਾਂ ਮਤਲਬ ਅਨਲੱਕੀ ਉਹ ਮੰਨਦੇ ਹੋ, ਅਸ਼ੁਭ ਮੰਨਦੇ ਹੋ, ਉੱਥੇ ਤੱਕ ਕੋਈ ਐਡੀ ਖਾਸ ਪ੍ਰੋਬਲਮ ਨਹੀਂ। ਪਰ ਜਦੋਂ ਕੋਈ ਅੰਕੜਾ ਤੁਹਾਨੂੰ ਡਰਾਉਣਾ ਸ਼ੁਰੂ ਕਰ ਦੇਵੇ, ਡਰਾਉਣਾ ਹੀ ਨਹੀਂ ਬਲਕਿ ਤੁਹਾਨੂੰ ਘਬਰਾਹਟ, ਬੇਚੈਨੀ, ਮਤਲਬ ਪੈਨਿਕ ਅਟੈਕ ਪੈਦਾ ਕਰਨਾ ਸ਼ੁਰੂ ਕਰ ਦੇਵੇ, ਤਾਂ ਇਹ ਬਹੁਤ ਖਤਰਨਾਕ ਮਾਨਸਿਕ ਬਿਮਾਰੀ ਹੋ ਜਾਂਦੀ ਹੈ।
ਤਾਂ ਇਹ ਸੀ ਸਾਰੀ ਬਿਮਾਰੀ arithmophobia, ਮਤਲਬ ਜਿਹਦੇ ਵਿੱਚ ਗਣਿਤ ਦੇ ਕੋਈ ਖਾਸ ਜਿਹੜੇ ਅੰਕੜੇ ਨੇ, ਬੰਦਾ ਉਹਨਾਂ ਤੋਂ ਡਰਨਾ ਸ਼ੁਰੂ ਹੋ ਜਾਂਦਾ, ਮਨ ਦੇ ਵਿੱਚ ਉਹਦੇ ਡਰ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਉਹਨੂੰ ਦੇਖ ਕੇ। ਤਾਂ ਕਿਵੇਂ ਆਪਾਂ ਇਹਨੂੰ ਦੂਰ ਕਰ ਸਕਦੇ ਹਾਂ? ਜੇ ਤੁਸੀਂ ਆਪਣੇ ਆਪ ਨਹੀਂ ਦੂਰ ਕਰ ਸਕਦੇ ਤਾਂ ਕਿਸੇ ਮਨੋਵਿਗਿਆਨਿਕ ਡਾਕਟਰ ਦੀ ਮਤਲਬ ਤੁਸੀਂ ਹੈਲਪ ਲੈ ਸਕਦੇ ਹੋ। ਤਾਂ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਮੇਰੀ ਪਸੰਦ ਆਊਗੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।